ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਫਿਰ ਤੋਂ ਇੱਕ ਨਵੀਂ ਕਹਾਣੀ ਲੈ ਕੇ, ਜਿਸ ਦਾ ਨਾਮ ਹੈ ਬੇਜ਼ੁਬਾਨ, ਜੋ ਕਿ ਲਿਖੀ ਹੈ ਪ੍ਰਸਿੱਧ ਕਹਾਣੀਕਾਰ ਮਨਮੋਹਨ ਕੌਰ ਜੀ ਨੇ। ਉਮੀਦ ਕਰਦੀ ਹਾਂ ਕਹਾਣੀ ਜ਼ਰੂਰ ਪਸੰਦ ਆਵੇਗੀ ਤੇ ਇਸ ਤੋਂ ਪਹਿਲਾਂ ਤੁਸੀਂ ਬਾਕੀ ਦੀਆਂ ਕਹਾਣੀਆਂ ਵੀ ਚੈਨਲ ਉੱਪਰ ਜ਼ਰੂਰ ਸੁਣਿਓ ਤੇ ਚੈਨਲ ਬਾਰੇ ਤੇ ਕਹਾਣੀਆਂ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਓ, ਉਡੀਕ ਰਹੇਗੀ। ਚੰਗੀ ਲੱਗੀ ਕਹਾਣੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮੈਂ ਆਪਣੀ ਕੋਠੀ ਦੇ ਲਾਨ ਦੀ ਮਖਮਲੀ ਘਾਹ ਤੇ ਪੋਲੇ-ਪੋਲੇ ਕਦਮਾਂ ਨਾਲ ਚੱਲ ਰਹੀ ਸੀ। ਆਲੇ ਦੁਆਲੇ ਸੰਘਣੇ ਫਲਦਾਰ ਦਰਖਤਾਂ ਤੇ ਪੰਛੀ ਚਹਿਚਹਾ ਰਹੇ ਸਨ। ਦੂਰ ਘਸਮੈਲੀਆਂ ਦਿਸਦੀਆਂ ਪਹਾੜੀਆਂ ਪਿੱਛੇ ਸੂਰਜ ਨਿਕਲ ਰਿਹਾ ਸੀ। ਸਾਰੇ ਪਾਸੇ ਕੁਦਰਤ ਦਾ ਰਾਜ ਸੀ। ਫਿਰ ਮੇਰੀ ਨਜ਼ਰ ਮੇਰੇ ਆਸਰਾ ਆਸ਼ਿਆਨਾ ਉੱਪਰ ਚਲੀ ਗਈ। ਦੁਧੀਆ ਗਗਨਚੁੰਬੀ ਸਫੈਦ ਇਮਾਰਤ, ਉੱਪਰ ਰਿਹਾਇਸ਼, ਨੀਚੇ ਹਸਪਤਾਲ ਤੇ ਨਾਲ ਹੀ ਬੇਸਹਾਰਿਆਂ ਲਈ ਆਸਰਾ ਆਸ਼ਰਮ ਸੀ। ਇੰਨੀ ਵੱਡੀ ਬਿਲਡਿੰਗ ਦੇ ਮਾਲਕ ਮੇਰੇ ਪਤੀ ਡਾਕਟਰ ਦੇਵ, ਜੋ ਦੇਸ਼ ਦੇ ਵੱਡੇ ਸਰਜਨਾਂ ਚੋਂ ਇੱਕ ਸਨ, ਤੇ ਮੈਂ ਗਾਇਨੀ ਦੀ ਹੈੱਡ ਡਾਕਟਰ। ਲਾਨ 'ਚ ਘੁੰਮਦਿਆਂ ਘੁੰਮਦਿਆਂ ਮੈਂ ਉੱਥੇ ਫੁੱਲਾਂ ਨਾਲ ਢਕੇ ਹੋਏ ਝੂਲੇ ਤੇ ਬੈਠ ਗਈ। ਫੁੱਲਾਂ ਦੀ ਛੋਹ ਨਾਲ ਮੈਨੂੰ ਅਜੀਬ ਜਿਹਾ ਸਕੂਨ ਮਿਲਿਆ। ਝੂਲਾ ਲੈਂਦਿਆਂ ਜਦੋਂ ਮੇਰੀਆਂ ਅੱਖਾਂ ਬੰਦ ਸਨ ਕਿ ਉਸੇ ਸਮੇਂ ਮੈਂ ਆਪਣੇ ਮੋਢਿਆਂ ਤੇ ਹੱਥਾਂ ਦਾ ਦਬਾਅ ਮਹਿਸੂਸ ਕੀਤਾ। ਮੈਂ ਝੂਲਾ ਰੋਕਿਆ ਤੇ ਅੱਖਾਂ ਖੁੱਲ੍ਹੀਆਂ। ਦੇਵ ਨੇ ਮੇਰੇ ਵਾਲਾਂ ਤੇ ਅੱਖਾਂ ਨੂੰ ਚੁੰਮ ਲਿਆ ਤੇ ਪੋਲੇ ਜਿਹੇ ਮੇਰੇ ਕੋਲ ਬੈਠ ਗਏ। ਖਾਮੋਸ਼ ਅਸੀਂ ਇੱਕ ਦੂਸਰੇ ਦੀਆਂ ਅੱਖਾਂ ਵਿੱਚ ਦੇਖਣ ਲੱਗ ਗਏ। ਮੈਂ ਅਤੀਤ ਦੀਆਂ ਪੌੜੀਆਂ ਉਤਰਨ ਲੱਗੀ। ਕਿੰਨੀਆਂ ਸੁੰਦਰ ਯਾਦਾਂ ਸਨ ਜੋ ਮੇਰੇ ਜ਼ਿਹਨ ਵਿੱਚ ਅਜੇ ਵੀ ਤਾਜ਼ੀਆਂ ਹਨ। ਡਾਕਟਰ ਸਾਹਿਬ ਸੁੰਦਰ, ਸਵਸਥ, ਰੰਗ ਦੇ ਗੋਰੇ, ਲੰਬੇ ਉੱਚੇ ਸਨ, ਪਰ ਮੈਂ ਰੰਗ ਦੀ ਸਾਂਵਲੀ, ਮੇਰੇ ਵਾਲ ਛੋਟੇ ਘੁੰਗਰਾਲੇ ਸਨ ਤੇ ਕੱਦ ਦੀ ਦਰਮਿਆਨੀ ਸਾਂ। ਦਿੱਖ ਤੋਂ ਸਾਡਾ ਕੋਈ ਮੇਲ ਨਹੀਂ ਸੀ ਬਣਦਾ, ਪਰ ਡਾਕਟਰ ਸਾਹਿਬ ਦੀ ਮੈਂ ਪਹਿਲੀ ਪਸੰਦ ਸਾਂ। ਉਹ ਤੇ ਮੈਂ ਇੱਕ ਸੈਮੀਨਾਰ ਵਿੱਚ ਮਿਲੇ ਸਾਂ। ਬ੍ਰੇਕ 'ਚ ਕੌਫੀ ਪੀਂਦਿਆਂ ਉਹ ਮੈਨੂੰ ਨੀਝ ਨਾਲ ਤੱਕਦੇ ਰਹੇ। ਜਦੋਂ ਮੈਂ ਉਹਨਾਂ ਨਾਲ ਨਜ਼ਰ ਮਿਲਾਈ ਤਾਂ ਉਹ ਮੁਸਕਰਾਉਣ ਲੱਗ ਪਏ ਤੇ ਮੈਂ ਸ਼ਰਮਾ ਗਈ। ਫਿਰ ਕੌਫੀ ਪੀਂਦਿਆਂ, ਕੀ ਤੁਸੀਂ ਮੇਰੇ ਨਾਲ ਮਿੱਤਰਤਾ ਕਰਨੀ ਪਸੰਦ ਕਰੋਗੇ? ਉਹਨਾਂ ਨੇ ਮੇਰੇ ਵੱਲ ਹੱਥ ਵਧਾਇਆ, ਜਿਸ ਨੂੰ ਮੈਂ ਸ਼ਰਮਾਉਂਦੇ ਹੋਏ ਪੋਲੇ ਜਿਹੇ ਪਕੜਿਆ। ਜੀ ਹਾਂ, ਮੈਂ ਹਾਮੀ ਭਰੀ। ਮੈਂ ਆਪਣੇ ਬਾਰੇ ਸੰਖੇਪ ਰੂਪ ਵਿੱਚ ਦੱਸਿਆ, ਪਰ ਉਹ ਮੇਰੀ ਗੱਲ ਘੱਟ ਸੁਣ ਰਹੇ ਸਨ, ਮੇਰੇ ਚਿਹਰੇ ਵੱਲ ਜ਼ਿਆਦਾ ਦੇਖ ਰਹੇ ਸਨ। ਮਿਸ ਡਾਕਟਰ, ਮੈਂ ਤੁਹਾਡੀ ਤਾਰੀਫ ਕਰਨੀ ਚਾਹੁੰਦਾ ਹਾਂ। ਸ਼ਾਇਦ ਤੁਸੀਂ ਆਪਣੇ ਬਾਰੇ ਨਹੀਂ ਜਾਣਦੇ। ਸੱਚਮੁੱਚ ਤੁਹਾਡਾ ਚਿਹਰਾ ਸ਼ਰਮ ਨਾਲ ਲਾਲ ਹੁੰਦਾ ਹੈ। ਉਹ ਰੰਗ ਤੁਹਾਡੀਆਂ ਬਨਸ਼ਵੀ ਅੱਖਾਂ 'ਚ ਤੇ ਸਾਰੇ ਵਜੂਦ 'ਚ ਸਮਾਇਆ ਲੱਗਦਾ ਹੈ।
ਤੁਸੀਂ ਸ਼ਰਮ ਨਾਲ ਲਾਲ ਹੋ ਕੇ ਵੀ ਦੂਰੇ ਹੋ ਜਾਂਦੇ ਹੋ। ਫਿਰ ਇਹੀ ਅਦਾ ਤੁਹਾਡੀ ਖੂਬਸੂਰਤੀ ਹੈ। ਮੈਂ ਹੱਸ ਪਈ। ਸਰਜਨ ਡਾਕਟਰ ਸਾਹਿਬ, ਤੁਹਾਨੂੰ ਤਾਂ ਮਨੋਵਿਗਿਆਨ ਦਾ ਡਾਕਟਰ ਬਣਨਾ ਚਾਹੀਦਾ ਸੀ। ਸਾਡੀਆਂ ਮੁਲਾਕਾਤਾਂ ਵਧਦੀਆਂ ਰਹੀਆਂ ਤੇ ਰੰਗ ਵੀ ਲਿਆਈਆਂ ਤੇ ਜਲਦੀ ਹੀ ਅਸੀਂ ਜੀਵਨ ਸਾਥੀ ਬਣ ਗਏ। ਮੇਰੇ ਡਾਕਟਰ ਸਾਹਿਬ ਜੋ ਇੰਨੇ ਵਿਅਸਤ ਹੁੰਦੇ ਹੋਏ ਵੀ ਹੁਣ ਵੀ ਪਹਿਲਾਂ ਵਾਂਗੂ ਮੇਰੇ ਦੁੱਖ ਸੁੱਖ ਨੂੰ ਸਮਝਦੇ ਹਨ ਤੇ ਹੁਣ ਵੀ ਉਹ ਮੇਰੇ ਮਨ ਦੀ ਤਪਸ਼ ਨੂੰ ਮਹਿਸੂਸ ਕਰ ਰਹੇ ਸਨ। ਝੂਲੇ ਤੇ ਬੈਠੇ ਮੇਰੇ ਵਾਲਾਂ 'ਚ ਉਂਗਲਾਂ ਘੁਮਾਉਂਦੇ ਹੋਏ, ਮੇਰੀਆਂ ਅੱਖਾਂ ਨੂੰ ਚੁੰਮਦੇ ਹੋਏ ਬੋਲੇ, ਮੇਰੀ ਮੁਹੱਬਤ ਅਜੇ ਵੀ ਜਵਾਨ ਹੈ। ਤੂੰ ਮੈਨੂੰ ਅਜੇ ਵੀ ਪਹਿਲਾਂ ਵਾਂਗੂ ਹੀ ਲੱਗਦੀ ਹੈ, ਮੇਰੀ ਜੰਗਲੀ ਰਾਜਕੁਮਾਰੀ। ਤੇਰੀ ਉਦਾਸੀ ਨੂੰ ਮੈਂ ਜਾਣਦਾ ਹਾਂ, ਤੇਰਾ ਦੁੱਖ ਮੈਂ ਸਮਝਦਾ ਹਾਂ। ਹਮਦਰਦੀ ਤੇ ਪਿਆਰ ਪਾ ਕੇ ਅੱਖਾਂ 'ਚ ਰੁਕੇ ਹੰਝੂ ਵਹਿ ਨਿਕਲੇ। ਦੇਵ, ਦੱਸੋ ਮੇਰਾ ਬੱਚਾ, ਮੇਰਾ ਉਦੇ ਕਦੋਂ ਠੀਕ ਹੋਵੇਗਾ? ਕੀ ਉਹ ਪਹਿਲਾਂ ਵਾਂਗੂ ਮੈਨੂੰ ਮੰਮੀ ਕਹਿ ਕੇ ਬੁਲਾਏਗਾ? ਸਾਡੀ ਉਦਾਸੀ ਦਾ ਕਾਰਨ ਸਾਡੇ ਸਤਾਈ ਸਾਲਾਂ ਇਕਲੌਤੇ ਬੇਟੇ ਦੀ ਲੰਬੀ ਬਿਮਾਰੀ, ਜੋ ਕਿ ਤਕਰੀਬਨ ਦੋ ਸਾਲਾਂ ਤੋਂ ਮਾਨਸਿਕ ਤੌਰ ਤੇ ਬਿਮਾਰ ਸੀ। ਬਸ ਸਿਰਫ ਇੱਕ ਰੋਬੋਟ ਵਾਂਗੂ ਕੰਮ ਕਰਦਾ, ਹਰ ਕੰਮ ਸਾਡੇ ਕਹਿਣ ਤੇ ਕਰਦਾ। ਇੱਥੋਂ ਤੱਕ ਨਿੱਤ ਕਿਰਿਆ ਲਈ ਵੀ ਉਸ ਨੂੰ ਯਾਦ ਕਰਾਉਣਾ ਪੈਂਦਾ ਸੀ। ਬਸ ਕਹਿਣ ਨੂੰ ਉਹ ਸਾਹ ਲੈ ਰਿਹਾ, ਉਹ ਜਿਉਂਦਾ, ਪਰ ਉਸ ਦਾ ਜੀਵਨ ਨੀਰਸ ਤੇ ਬਦਰੰਗ ਸੀ। ਬਸ ਉਹ ਇੱਕ ਟੱਕ ਛੱਤ ਨੂੰ ਘੂਰਦਾ ਰਹਿੰਦਾ, ਐਕਸ਼ਨਲੈਸ। ਚੌਵੀ ਘੰਟੇ ਡਾਕਟਰ ਤੇ ਨਰਸ ਦੀ ਨਿਗਰਾਨੀ ਹੇਠ ਰਹਿੰਦਾ। ਨਾ ਬੋਲਦਾ, ਨਾ ਚੱਲਦਾ, ਨਾ ਹੱਸਦਾ, ਨਾ ਖੇਡਦਾ। ਖਾਣਾ ਵੀ ਖੁਦ ਨਹੀਂ ਖਾਂਦਾ ਸੀ। ਉਸ ਦਾ ਇਹ ਹਾਲ ਦੇਖ ਕੇ ਮੇਰਾ ਦਿਲ ਰੋਂਦਾ। ਕਦੇ ਮੇਰਾ ਬੱਚਾ, ਮੇਰੇ ਦਿਲ ਦਾ ਟੁਕੜਾ, ਫਿਰ ਪਹਿਲਾਂ ਵਾਂਗੂ ਜੀਵਨ ਜੀਵੇਗਾ? ਮੈਂ ਦੇਵ ਦੇ ਮੋਢਿਆਂ ਤੇ ਸਿਰ ਸੁੱਟੀ ਉੱਚੀ ਉੱਚੀ ਰੋ ਰਹੀ ਸਾਂ ਤੇ ਬੋਲੀ ਜਾ ਰਹੀ ਸਾਂ, ਮੇਰਾ ਉਦੇ ਨਰਕ ਭੋਗ ਰਿਹਾ ਹੈ। ਇਸ ਜੀਵਨ ਲਈ ਮੈਂ ਹੀ ਜ਼ਿੰਮੇਵਾਰ ਹਾਂ। ਹਾਂ, ਮੈਂ ਹੀ ਜ਼ਿੰਮੇਵਾਰ ਹਾਂ। ਸੱਚ, ਮੇਰੇ ਵਰਗੀਆਂ ਮਾਵਾਂ ਦਾ ਬੱਚੇ ਨਾਲੋਂ ਪਹਿਲਾਂ ਇਲਾਜ ਹੋਣਾ ਚਾਹੀਦਾ। ਦੇਵ ਨੇ ਮੈਨੂੰ ਉੱਥੋਂ ਉਠਾ ਕੇ ਬੈੱਡਰੂਮ ਵਿੱਚ ਲਿਆਂਦਾ। ਮੇਡ ਤੋਂ ਕੌਫੀ ਮੰਗਵਾ ਕੇ ਮੈਨੂੰ ਪੀਣ ਲਈ ਦਿੱਤੀ ਤੇ ਨਾਲ ਹੀ ਮੈਨੂੰ ਆਰਾਮ ਕਰਨ ਲਈ ਗੋਲੀ ਵੀ ਦਿੱਤੀ। ਪਰਦੇ ਖਿੱਚ ਕੇ ਕਮਰੇ ਵਿੱਚ ਹਨੇਰਾ ਕਰਕੇ ਮੈਨੂੰ ਸੌਣ ਲਈ ਕਿਹਾ। ਫਿਰ ਮੇਰੇ ਪਿੱਛੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਉਹ ਮਰੀਜ਼ਾਂ ਨੂੰ ਦੇਖਣ ਲਈ ਚਲੇ ਗਏ। ਮੈਂ ਸੌਣ ਦੀ ਕੋਸ਼ਿਸ਼ ਕਰ ਰਹੀ ਸਾਂ, ਪਰ ਮੈਨੂੰ ਨੀਂਦ ਨਹੀਂ ਸੀ ਆ ਰਹੀ। ਮੇਰੀ ਸੁਰਤ ਤਾਂ ਉਹਦੇ ਵਿੱਚ ਅਟਕੀ ਪਈ ਸੀ। ਉਹ ਨਿੱਕੇ ਹੁੰਦਿਆਂ ਤੋਂ ਹੀ ਬਹੁਤ ਸੁੰਦਰ ਤੇ ਜ਼ਹੀਨ ਸੀ। ਰਾਹ ਜਾਂਦੇ ਰਾਹੀ ਉਸ ਨੂੰ ਦੇਖ ਕੇ ਬੁਲਾ ਕੇ ਲੰਘਦੇ। ਅਜੇ ਉਹਦੇ ਦੋ ਸਾਲ ਦਾ ਹੀ ਸੀ ਕਿ ਡਾਕਟਰ ਸਾਹਿਬ ਕੈਂਸਰ ਰਿਸਰਚ ਲਈ ਅਮਰੀਕਾ ਚਲੇ ਗਏ। ਭਾਵੇਂ ਉਹਨਾਂ ਦਾ ਹਰ ਤਿੰਨ ਮਹੀਨੇ ਦੇ ਵਕਫੇ ਨਾਲ ਆਉਣਾ ਜਾਣਾ ਲੱਗਿਆ ਰਹਿੰਦਾ ਸੀ, ਪਰ ਉਹਦੇ ਨੂੰ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਮੇਰੇ ਸਿਰ ਤੇ ਹੀ ਸੀ। ਉਸ ਸਮੇਂ ਸਾਡੀ ਹੁਣ ਵਾਂਗੂ ਸਥਿਤੀ ਨਹੀਂ ਸੀ। ਉਦੋਂ ਮੈਂ ਸਰਕਾਰੀ ਹਸਪਤਾਲ ਵਿੱਚ ਭਾਵੇਂ ਵਿਅਸਤ ਰਹਿੰਦੀ ਸਾਂ, ਪਰ ਉਹਦੇ ਦਾ ਵਸਾਹ ਨਹੀਂ ਖਾਂਦੀ ਸਾਂ।
ਇਸ ਲਈ ਹਮੇਸ਼ਾ ਉਸ ਨੂੰ ਉਸ ਦੀ ਮੇਡ ਸਮੇਤ ਆਪਣੇ ਨਾਲ ਹੀ ਰੱਖਦੀ ਸਾਂ। ਆਪਣੀ ਡਿਊਟੀ ਸਮੇਂ ਵੀ ਹਰ ਅੱਧੇ ਘੰਟੇ ਬਾਅਦ ਉਦੇ ਨੂੰ ਮਿਲ ਜਾਂਦੀ ਸਾਂ। ਸਾਡੀ ਦੋਵਾਂ ਦੀ ਦੁਨੀਆ ਇੱਕ ਦੂਜੇ ਤੱਕ ਹੀ ਸੀ। ਮੈਂ ਉਹਦੇ ਪ੍ਰਤੀ ਇੰਨੀ ਜ਼ਿਆਦਾ ਜੁੜੀ ਹੋਈ ਸੀ ਕਿ ਉਸ ਦਾ ਹਰ ਪਲ ਮੇਰੇ ਇਸ਼ਾਰੇ ਨਾਲ ਬੀਤਦਾ ਸੀ। ਮੈਂ ਉਸ ਦੀ ਜ਼ਿੰਦਗੀ ਨੂੰ ਸਖਤ ਅਨੁਸ਼ਾਸਨ ਵਿੱਚ ਬੰਨ੍ਹਿਆ ਹੋਇਆ ਸੀ। ਜਾਗਣ ਤੋਂ ਸੌਣ ਤੱਕ ਉਸ ਦੀ ਰੂਟੀਨ ਘੜੀ ਦੀ ਸੂਈ ਨਾਲ ਚੱਲਦੀ ਸੀ। ਉਦੇ ਜਵਾਨ ਹੋਇਆ ਤਾਂ ਵੀ ਮੈਂ ਆਪਣਾ ਕੰਟਰੋਲ ਉਸ ਤੇ ਢਿੱਲਾ ਨਹੀਂ ਰੱਖਿਆ ਸੀ। ਭਾਵੇਂ ਹੁਣ ਉਹ ਉਡਾਰ ਹੋ ਗਿਆ ਸੀ। ਉਹ ਹੁਣ ਈ ਐਨ ਟੀ ਦੀ ਐਮ ਡੀ ਕਰ ਰਿਹਾ ਸੀ, ਪਰ ਮੈਂ ਆਪਣੀ ਪੈਲੀ ਨਜ਼ਰ ਉਸ ਤੇ ਰੱਖਦੀ ਸਾਂ। ਜਵਾਨ ਖੂਨ ਸੀ, ਇਸ ਲਈ ਹੁਣ ਕਈ ਵਾਰੀ ਹੁਕਮ ਅਦੂਲੀ ਕਰਦਾ ਤੇ ਕਈ ਵਾਰੀ ਸਾਰੀ ਸਾਰੀ ਰਾਤ ਘਰੋਂ ਬਾਹਰ ਰਹਿੰਦਾ। ਹੌਲੀ ਹੌਲੀ ਉਹ ਮੇਰੇ ਨਿਯਮਾਂ ਦਾ ਸ਼ਿਕੰਜਾ ਤੋੜ ਰਿਹਾ ਸੀ। ਸ਼ਾਇਦ ਉਮਰ ਦਾ ਤਕਾਜ਼ਾ ਸੀ। ਹੁਣ ਜ਼ਿਆਦਾ ਸਮਾਂ ਮਿੱਤਰਾਂ ਵਿੱਚ ਬਿਤਾਉਂਦਾ। ਉਹ ਹੁਣ ਕਈ ਵਾਰੀ ਲੜਕੀ ਮਿੱਤਰ ਨੂੰ ਵੀ ਘਰ ਲੈ ਆਉਂਦਾ। ਕਈ ਵਾਰੀ ਪਾਰਟੀ ਤੋਂ ਵਾਪਸ ਆਉਂਦਾ ਤਾਂ ਉਸ ਦੇ ਮੂੰਹ ਵਿੱਚੋਂ ਸ਼ਰਾਬ ਦੀ ਬਦਬੂ ਆ ਰਹੀ ਹੁੰਦੀ। ਮੈਂ ਇਸ ਦਾ ਜ਼ਿਕਰ ਦੇਵ ਕੋਲ ਵੀ ਕੀਤਾ ਕਿ ਇਹ ਕੁੜੀਆਂ ਇਸ ਦੇ ਕਰੀਅਰ ਨੂੰ ਬਰਬਾਦ ਨਾ ਕਰ ਦੇਣ। ਦੇਵ ਮੈਨੂੰ ਤਸੱਲੀ ਦਿੰਦੇ ਤੇ ਕਹਿੰਦੇ, ਆਪਣਾ ਉਦੇ ਸਿਆਣਾ ਹੈ, ਆਪਣਾ ਆਪ ਸੰਭਾਲ ਲੈਂਦਾ ਹੈ, ਤੂੰ ਜ਼ਿਆਦਾ ਚਿੰਤਾ ਨਾ ਕਰ। ਜਦੋਂ ਮੈਂ ਨਾ ਮੰਨਦੀ ਤਾਂ ਮੈਨੂੰ ਡਾਂਟ ਕੇ ਵੀ ਕਹਿੰਦੇ, ਜਵਾਨ ਬੱਚੇ ਦੀ ਜ਼ਿਆਦਾ ਲਗਾਮ ਨਹੀਂ ਖਿੱਚਣੀ ਚਾਹੀਦੀ। ਆਖਰ ਉਹ ਹੁਣ ਈ ਐਨ ਟੀ ਦਾ ਡਾਕਟਰ ਬਣ ਚੁੱਕਾ ਹੈ, ਉਸ ਦੀ ਵੀ ਆਪਣੀ ਹੋਂਦ ਹੈ, ਆਪਣੀ ਸੋਚ ਹੈ, ਬਹੁਤੀ ਦਖਲ ਅੰਦਾਜ਼ੀ ਠੀਕ ਨਹੀਂ ਹੁੰਦੀ। ਦੇਵ ਨਾਲ ਗੱਲਬਾਤ ਕਰਕੇ ਮੈਨੂੰ ਤਸੱਲੀ ਨਾ ਹੋਈ ਤਾਂ ਮੈਂ ਆਪਣੇ ਭਰਾ ਨਾਲ ਗੱਲ ਕੀਤੀ, ਜੋ ਕਿ ਧਾਰਮਿਕ ਖਿਆਲਾਂ ਦੇ ਸਨ। ਉਹ ਮੈਨੂੰ ਕਿਸੇ ਨਾਮੀ ਸੰਤ ਕੋਲ ਲੈ ਗਏ। ਉਹਨਾਂ ਨੂੰ ਮੈਂ ਉਹਦੇ ਬਾਰੇ ਦੱਸਿਆ ਤਾਂ ਉਹਨਾਂ ਨੇ ਭਸਮ ਦਿੱਤੀ ਤੇ ਕਿਹਾ ਕਿ ਉਸ ਦੀ ਚਾਹ ਵਿੱਚ ਮਿਲਾ ਕੇ ਪਿਲਾ ਦੇਣਾ। ਇਸ ਤਰ੍ਹਾਂ ਦੋ ਤਿੰਨ ਵਾਰੀ ਕਰਨ ਨਾਲ ਉਹ ਤੁਹਾਡੇ ਵੱਸ ਹੋ ਜਾਵੇਗਾ ਤੇ ਜਿਵੇਂ ਤੁਸੀਂ ਚਾਹੋਗੇ ਉਸੇ ਤਰ੍ਹਾਂ ਹੀ ਢਲ ਜਾਏਗਾ। ਮੈਂ ਉੱਥੋਂ ਬੜੇ ਹਲਕੇ ਮਨ ਨਾਲ ਵਾਪਸ ਆਈ। ਪਤੀ ਨਾਲ ਸਲਾਹ ਕੀਤੇ ਬਿਨਾਂ ਮੈਂ ਸਾਧੂ ਦੇ ਦੱਸੇ ਮੁਤਾਬਕ ਚਾਹ ਵਿੱਚ ਭਸਮ ਘੋਲ ਕੇ ਉਦੇ ਨੂੰ ਚਾਹ ਪਿਲਾਈ। ਸੱਚਮੁੱਚ ਇੱਕ ਵੱਡਾ ਚਮਤਕਾਰ ਹੋਇਆ। ਉਹ ਕੁਝ ਦਿਨਾਂ ਵਿੱਚ ਹੀ ਮੇਰੀ ਦੁਨੀਆ ਵਿੱਚ ਵਾਪਸ ਆ ਗਿਆ। ਭਰਾ ਦੇ ਕਹਿਣ ਤੇ ਮੈਂ ਉਦੇ ਨੂੰ ਸੰਤਾਂ ਦੇ ਡੇਰੇ ਲੈ ਕੇ ਗਈ ਤਾਂ ਉਸ ਦਾ ਮਨ ਉੱਥੇ ਹੀ ਲੱਗ ਗਿਆ। ਸੰਤਾਂ ਨੇ ਉਸ ਨੂੰ ਆਪਣੇ ਮੋਹ ਵਸ ਵਿੱਚ ਕਰ ਲਿਆ। ਪਹਿਲਾਂ ਮੈਂ ਬੜੀ ਖੁਸ਼ ਹੋ ਗਈ ਕਿ ਉਦੇ ਦਾ ਧਰਮ ਵੱਲ ਝੁਕਾਅ ਹੋ ਗਿਆ ਹੈ, ਪਰ ਕੁਝ ਦੇਰ ਬਾਅਦ ਮੈਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹ ਕਈ ਕਈ ਦਿਨ ਘਰ ਨਾ ਆਉਂਦਾ, ਉੱਥੇ ਡੇਰੇ ਤੇ ਬੈਠਾ ਰਹਿੰਦਾ। ਘਰ ਦਾ ਪੈਸਾ ਘਰੋਂ ਲਿਜਾ ਕੇ ਸੰਤਾਂ ਦੇ ਚਰਨਾਂ ਵਿੱਚ ਢੇਰੀ ਕਰ ਦਿੰਦਾ। ਉਸਨੇ ਪੜ੍ਹਾਈ ਵਿੱਚ ਹੀ ਛੱਡ ਦਿੱਤੀ।
ਆਖਰ ਮੈਨੂੰ ਦੇਵ ਨੂੰ ਸਾਰਾ ਕੁਝ ਸੱਚ ਦੱਸਣਾ ਪਿਆ। ਡਾਕਟਰ ਸਾਹਿਬ ਮੇਰੀ ਬੇਵਕੂਫੀ ਤੇ ਤੜਫ ਗਏ। ਉਹਨਾਂ ਨੇ ਬੱਚੇ ਨੂੰ ਘਰ ਵਾਪਸ ਲਿਆਉਣ ਦਾ ਹਰ ਹੀਲਾ ਵਰਤਿਆ। ਪੁਲਿਸ ਦਾ ਸਹਾਰਾ ਲੈ ਕੇ ਮੁੰਡੇ ਨੂੰ ਘਰ ਲਿਆਂਦਾ। ਕਿਸੇ ਹੋਰ ਸਿਆਣੇ ਨਾਲ ਕੰਟੈਕਟ ਕਰਕੇ ਉਸ ਨੂੰ ਸੰਮੋਹਨ ਸਥਿਤੀ ਤੋਂ ਆਜ਼ਾਦ ਕਰਵਾਇਆ ਤੇ ਸਾਧੂ ਨੂੰ ਜੇਲ੍ਹ ਕਰਵਾਇਆ, ਕਿਉਂਕਿ ਇਹ ਜਵਾਨ ਮੁੰਡੇ ਤੇ ਬੱਚਿਆਂ ਨਾਲ ਵੀ ਕਰਦਾ ਸੀ। ਉਦੇ ਹੁਣ ਘਰ ਹੀ ਰਹਿੰਦਾ ਸੀ, ਪਰ ਬਹੁਤ ਉਦਾਸ। ਉਸਨੇ ਆਪਣੀ ਪੜ੍ਹਾਈ ਵੀ ਦੁਬਾਰਾ ਸ਼ੁਰੂ ਕਰ ਲਈ। ਡਾਕਟਰ ਸਾਹਿਬ ਦੀ ਰਿਸਰਚ ਪੂਰੀ ਹੋ ਗਈ ਸੀ ਤੇ ਹੁਣ ਉਹ ਪੂਰਾ ਸਮਾਂ ਆਪਣੇ ਵਤਨ ਵਿੱਚ ਉਹਦੇ ਨਾਲ ਬਿਤਾਉਂਦੇ। ਮੈਂ ਵੀ ਨੌਕਰੀ ਛੱਡ ਦਿੱਤੀ ਸੀ। ਜ਼ਿਆਦਾ ਸਮਾਂ ਦੇਵ ਤੇ ਉਹਦੇ ਨਾਲ ਹੀ ਬਿਤਾਉਂਦੀ ਸਾਂ। ਉਦੇ ਦੀ ਪੜ੍ਹਾਈ ਖਤਮ ਹੋਣ ਤੇ ਅਸੀਂ ਸ਼ਹਿਰ ਬਦਲ ਲਿਆ ਤੇ ਪਹਿਲਾਂ ਖਰੀਦੇ ਪਲਾਟ ਤੇ ਆਪਣਾ ਆਸਰਾ ਆਸ਼ਿਆਨਾ ਬਣਾ ਲਿਆ। ਉਦੇ ਹੁਣ ਇੱਥੇ ਆ ਕੇ ਕੁਝ ਖੁਸ਼ ਰਹਿਣ ਲੱਗਾ ਸੀ। ਅਸੀਂ ਹੁਣ ਦੋਵੇਂ ਉਸ ਦਾ ਬਹੁਤ ਹੀ ਧਿਆਨ ਰੱਖਣ ਲੱਗੇ ਸਾਂ। ਹੁਣ ਉਦੇ ਪੱਚੀਵੇਂ ਸਾਲ ਵਿੱਚ ਸੀ, ਇਸ ਲਈ ਉਸ ਦਾ ਵਿਆਹ ਬੜੀ ਸੁੰਦਰ ਜ਼ਹੀਨ ਡਾਕਟਰ ਲੜਕੀ ਨਾਲ ਕਰ ਦਿੱਤਾ। ਦੋਵੇਂ ਖੁਸ਼ੀ-ਖੁਸ਼ੀ ਆਪਣੀ ਗ੍ਰਹਿਸਤੀ ਦੀ ਜ਼ਿੰਦਗੀ ਜਿਉਣ ਲੱਗੇ। ਉਹਨਾਂ ਨੂੰ ਖੁਸ਼ ਦੇਖ ਕੇ ਅਸੀਂ ਦੋਵੇਂ ਵੀ ਮਸਤ ਰਹਿਣ ਲੱਗ ਗਏ। ਉਦੇ ਤੇ ਉਸ ਦੀ ਪਤਨੀ ਨੇ ਸਾਰਾ ਘਰ-ਬਾਰ ਸੰਭਾਲ ਲਿਆ। ਸਾਲ ਦਾ ਸਮਾਂ ਖੰਭ ਲਾ ਕੇ ਉੱਡ ਗਿਆ। ਉਹ ਤੇ ਅਸੀਂ ਬੜਾ ਸੋਹਣਾ ਜੀਵਨ ਜਿਉ ਰਹੇ ਸਾਂ। ਪਰ ਕੁਝ ਸਮੇਂ ਬਾਅਦ ਮੈਂ ਆਪਣੀ ਆਦਤ ਮੁਤਾਬਕ ਉਦੇ ਦੀ ਗ੍ਰਹਿਸਤੀ ਵਿੱਚ ਤਾਕ-ਝਾਕ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਮੈਂ ਉਦੇ ਨੂੰ ਆਪਣੇ ਸਰੀਰ ਦਾ ਅੰਗ ਮੰਨਦੀ ਸਾਂ ਤੇ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਸੀ ਕਿ ਮੇਰਾ ਬੇਟਾ ਮੈਨੂੰ ਇਗਨੋਰ ਕਰੇ ਜਾਂ ਮੇਰੇ ਤੋਂ ਦੂਰ ਰਹੇ। ਪਰ ਇਹ ਸਭ ਕੁਝ ਉਸ ਦੀ ਪਤਨੀ ਨੂੰ ਪਸੰਦ ਨਹੀਂ ਸੀ ਕਿ ਮੈਂ ਉਦੇ ਨੂੰ ਨਿੱਕੇ ਬਾਲ ਵਾਂਗੂ ਹਰ ਚੀਜ਼ ਲਈ ਤਾਕੀਦ ਕਰਾਂ ਤੇ ਆਪਣਾ ਹੁਕਮ ਮਨਾਵਾਂ। ਮੇਰੇ ਸੁਭਾਅ ਕਾਰਨ ਜੋਤੀ ਪਰੇਸ਼ਾਨ ਰਹਿਣ ਲੱਗ ਗਈ। ਮੈਂ ਬੱਚਿਆਂ ਦੀ ਗ੍ਰਹਿਸਤੀ ਵਿੱਚ ਅੱਗ ਲਗਾ ਦਿੱਤੀ ਸੀ। ਜੋਤੀ ਉਦੇ ਨੂੰ ਮੇਰੇ ਤੋਂ ਦੂਰ ਲਿਜਾਣਾ ਚਾਹੁੰਦੀ ਸੀ, ਇਸ ਲਈ ਉਸਨੇ ਵਿਦੇਸ਼ ਵਿੱਚ ਸੈੱਟ ਹੋਣ ਦੀ ਸੋਚੀ। ਇਸ ਬਾਬਤ ਮੈਨੂੰ ਨਾ ਦੱਸਿਆ। ਉਸਨੇ ਚੋਰੀ ਚੁਪਕੇ ਕਾਗਜ਼ ਵੀ ਤਿਆਰ ਕਰ ਲਏ ਸਨ। ਜਦੋਂ ਮੈਨੂੰ ਪਤਾ ਚੱਲਿਆ ਤਾਂ ਮੈਂ ਉਸਦੀ ਚੰਗੀ ਝਾੜ ਝੰਬ ਕੀਤੀ। ਪੜ੍ਹੀ ਲਿਖੀ ਲੜਕੀ ਮੇਰੀ ਹਕੂਮਤ ਕਿਵੇਂ ਬਰਦਾਸ਼ਤ ਕਰ ਸਕਦੀ ਸੀ? ਉਹ ਜਿੱਦ ਤੇ ਆ ਗਈ ਸੀ ਕਿ ਮੈਂ ਉਦੇ ਨੂੰ ਵਿਦੇਸ਼ ਵਸਾ ਕੇ ਰਹਾਂਗੀ। ਤੇ ਫਿਰ ਇੱਕ ਦਿਨ ਪਰੇਸ਼ਾਨੀ ਦੀ ਹਾਲਤ ਵਿੱਚ ਦੋਵਾਂ ਦਾ ਵੀਜ਼ਾ ਲਗਵਾਉਣ ਲਈ ਉਹ ਦਿੱਲੀ ਜਾ ਰਹੀ ਸੀ, ਨਾਲ ਹੀ ਉਦੇ ਵੀ ਸੀ। ਗੁੱਸੇ ਵਿੱਚ ਉਹ ਨਾ ਹੀ ਡਰਾਈਵਰ ਲੈ ਕੇ ਗਈ ਤੇ ਨਾ ਹੀ ਉਸਨੇ ਉਦੇ ਨੂੰ ਡਰਾਈਵ ਕਰਨ ਦਿੱਤਾ। ਕ੍ਰੋਧ ਦਾ ਅੰਜਾਮ ਇਹ ਹੋਇਆ ਕਿ ਉਹ ਕਾਰ ਦਾ ਐਕਸੀਡੈਂਟ ਕਰਵਾ ਬੈਠੀ, ਜਿਸ ਵਿੱਚ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ, ਪਰ ਉਦੇ ਬਚ ਗਿਆ, ਭਾਵੇਂ ਡੂੰਘੀਆਂ ਸੱਟਾਂ ਉਸ ਨੂੰ ਵੀ ਲੱਗੀਆਂ ਸਨ। ਜੋਤੀ ਦੀ ਅਚਾਨਕ ਮੌਤ ਨੇ ਉਸ ਨੂੰ ਡੂੰਘਾ ਸਦਮਾ ਦਿੱਤਾ। ਉਹ ਫਿਰ ਮਾਨਸਿਕ ਸੰਤੁਲਨ ਖੋ ਬੈਠਾ।
ਇਸ ਲਈ ਵੀ ਮੈਂ ਹੀ ਕਸੂਰਵਾਰ ਸਾਂ। ਆਪਣੇ ਬੱਚੇ ਦੀ ਗ੍ਰਹਿਸਤੀ ਖੁਦ ਹੀ ਉਜਾੜ ਦਿੱਤੀ। ਮੇਰਾ ਬੱਚਾ ਸਿਰਫ ਜਿਉਂਦੀ ਲਾਸ਼ ਬਣ ਕੇ ਰਹਿ ਗਿਆ। ਬਸ ਹਰ ਸਮੇਂ ਹਵਾ ਵਿੱਚ ਦੇਖਦਾ ਰਹਿੰਦਾ, ਨਾ ਸੁਣਦਾ ਨਾ ਕਹਿੰਦਾ, ਗੁੰਮ-ਸੁੰਮ ਰੋਬੋਟ ਵਾਂਗੂ ਸਭ ਤੋਂ ਅਣਜਾਣ ਤੇ ਬੇਜ਼ੁਬਾਨ। ਸੋ ਲੋੜ ਤੋਂ ਜ਼ਿਆਦਾ ਕੀਤੀ ਗਈ ਦਖਲਅੰਦਾਜ਼ੀ ਕਿਸੇ ਦੀ ਜ਼ਿੰਦਗੀ ਨੂੰ ਕਿਸ ਤਰ੍ਹਾਂ ਖਰਾਬ ਕਰਦੀ ਹੈ, ਇਹ ਇਸ ਕਹਾਣੀ ਵਿੱਚ ਬਖੂਬੀ ਦਰਸਾਇਆ ਗਿਆ ਹੈ। ਜਿਵੇਂ ਇੱਕ ਮਾਂ ਧੀ ਦੇ ਘਰ ਨੂੰ ਉਜਾੜਨ ਵਿੱਚ ਹੱਥ ਰੱਖਦੀ ਹੈ, ਉਸੇ ਤਰ੍ਹਾਂ ਇੱਕ ਮਾਂ ਆਪਣੇ ਪੁੱਤ ਦਾ ਵੀ ਘਰ ਉਜਾੜ ਸਕਦੀ ਹੈ। ਸੋ ਬੇਲੋੜੀ ਦਖਲਅੰਦਾਜ਼ੀ ਤੋਂ ਬਚਣਾ ਚਾਹੀਦਾ ਹੈ। ਹਰੇਕ ਨੂੰ ਆਪਣੀ ਆਜ਼ਾਦੀ ਮੁਤਾਬਕ, ਆਪਣੀ ਸੋਚ ਮੁਤਾਬਕ ਜ਼ਿੰਦਗੀ ਜਿਉਣ ਦਾ ਪੂਰਾ ਹੱਕ ਹੈ। ਕੰਟਰੋਲ ਕਰਨ ਵਾਲਾ ਵਿਹਾਰ ਬਹੁਤ ਗਲਤ ਹੈ। ਸੋ ਤੁਹਾਡਾ ਕੀ ਕਹਿਣਾ ਹੈ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਕਹਾਣੀ ਬਾਰੇ ਚੰਗੀ ਲੱਗੀ ਲਾਈਕ ਵੀ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਉਹ ਮਾਂ ਜੋ ਆਪਣੇ ਬੱਚੇ ਤੇ ਪੂਰਾ ਕੰਟਰੋਲ ਚਾਹੁੰਦੀ ਹੈ ਉਸ ਤੱਕ ਇਹ ਕਹਾਣੀ ਪਹੁੰਚੇ ਤੇ ਇਹ ਸੁਨੇਹਾ ਪੜ੍ਹ ਕੇ ਸੁਣ ਕੇ ਉਹ ਇਸ ਗੱਲ ਨੂੰ ਪੂਰੀ ਤਰ੍ਹਾਂ ਸਮਝ ਸਕੇ। ਸੋ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਜੇਕਰ ਹਜੇ ਤੱਕ ਨਹੀਂ ਕੀਤਾ। ਬਾਕੀ ਦੀਆਂ ਕਹਾਣੀਆਂ ਦਾ ਵੀ ਜ਼ਰੂਰ ਆਨੰਦ ਲਿਓ। ਇਹ ਕਹਾਣੀ ਸੁਣਨ ਲਈ, ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।